ਮਹਾਸ਼ਿਵਰਾਤਰੀ ਦਾ ਜਿਹੜਾ ਪਰਬ ਹੈ, ਇਸ ਦਿਨ ਭੋਲੇਨਾਥ ਜੀ ਦਾ ਵਿਆਹ ਹੋਇਆ ਸੀਗਾ। ਕੇਦਾਰ ਦਾ ਨਾਮ ਮਤਲਬ ਇਹ ਹੁੰਦਾ ਦਲਦਲ ਜਿਹਨੂੰ ਕਹਿੰਦੇ ਨੇ, ਤੇ ਨਾਥ ਜਿਹੜੇ ਵੀ ਪਿੱਛੇ ਜਿਹੜਾ ਉੱਥੇ ਭੋਲੇਨਾਥ ਜੀ ਦਾ ਜਿਹੜਾ ਜਿਵੇਂ ਨੰਦੀ ਦਾ ਜਿਹੜਾ ਹੈਗਾ ਪਿੱਠ ਦਾ ਉਹ ਸਰੂਪ ਹੈਗਾ। ਇਹ ਮੰਦਿਰ ਜਿਹੜੇ ਆਪਣੇ ਹੈਗਾ, ਇਹ ਦੁਨੀਆ ਦੇ ਵਿੱਚ ਤਕਰੀਬਨ ਸਭ ਤੋਂ ਹਾਈਟ ਦੇ ਉੱਪਰ ਇਹੀ ਮੰਦਿਰ ਹੈਗਾ।
जिस प्रकार हम अपनी मैरिज एनिवर्सरी सेलिब्रेट करते हैं, ऐसे ही हम चाहते हैं कि सब लोग भोलेनाथ की मैरिज एनिवर्सरी सेलिब्रेट करें।
ਮੈਂ ਬਲਵਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ D5 channel Punjabi. Shivratri ਦਾ ਤਿਉਹਾਰ ਪੂਰੇ ਦੇਸ਼ ਭਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ, ਜਿੱਥੇ ਵੀ ਘਰ ਦੇ ਨੇੜੇ ਤੇੜੇ ਮੰਦਿਰ ਹੁੰਦੇ ਨੇ, ਲੋਕੀ ਉੱਥੇ ਜਾ ਕੇ ਮੱਥਾ ਟੇਕਦੇ ਨੇ, ਸ਼ਿਵਲਿੰਗ ਭਗਵਾਨ ਦੇ ਉੱਤੇ ਜਲ ਚੜਾਉਂਦੇ ਨੇ, ਦੁੱਧ ਚੜਾਉਂਦੇ ਨੇ, ਦਹੀਂ ਚੜਾਉਂਦੇ ਨੇ, ਕਈ ਤਰ੍ਹਾਂ ਦੀਆਂ ਵਸਤੂਆਂ ਚੜਾਉਂਦੇ ਜਿਨ੍ਹਾਂ Shiv ਭੋਲੇਨਾਥ ਖੁਸ਼ ਹੁੰਦੇ ਨੇ ਤੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਤੇ ਅੱਜ ਅਸੀਂ ਪਹੁੰਚੇ ਹਾਂ ਤੁੰਗਨਾਥ ਮੰਦਿਰ ਫੇਸ 1 ਵਿਖੇ, ਜਿੱਥੇ ਸ਼ਿਵਰਾਤਰੀ ਦਾ ਤਿਉਹਾਰ ਹਰ ਸਾਲ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਤੁਸੀਂ ਇੱਧਰ ਦੇਖ ਸਕਦੇ ਹੋ, ਸ਼ਰਧਾਲੂ ਸਵੇਰ ਤੋਂ ਹੀ ਆਉਣਾ ਸ਼ੁਰੂ ਹੋ ਗਏ ਨੇ ਤੇ ਕਾਫੀ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸ਼ਰਧਾਲੂਆਂ ਦੇ ਨਾਲ ਵੀ ਕਿਵੇਂ ਦੇਖਦੇ ਹੋ। ਨਮਸਕਾਰ ਜੀ।
ਨਮਸਕਾਰ ਜੀ। ਮੰਦਿਰ ਬਹੁਤ ਅੱਛਾ ਹੈ ਜੀ ਔਰ ਇਸ ਆਸ-ਪਾਸ ਦੇ ਸਾਰੇ, ਹਾਂ, ਸਾਰੇ ਕਿਤੇ ਦੂਰ ਦੂਰ ਤੱਕ ਇਸ ਦਾ ਨਾਮ ਹੈ ਔਰ ਆਸ-ਪਾਸ ਦੇ ਸਾਰੇ ਹੀ ਸ਼ਰਧਾਲੂ ਆਉਂਦੇ ਆ ਇੱਥੇ। ਔਰ ਅੱਜ ਸ਼ਿਵਰਾਤਰੀ ਹੈ, ਇਸ ਕਰਕੇ ਬਹੁਤ ਹੀ ਜ਼ਿਆਦਾ ਰਸ਼ ਹੈ ਔਰ ਮੰਦਿਰ ਹਮੇਸ਼ਾ ਹੀ ਸਾਫ਼ ਸੁਥਰਾ ਔਰ ਬਹੁਤ ਅੱਛੀ ਤਰ੍ਹਾਂ।
ਕਈ ਸਾਲਾਂ ਤੋਂ ਆਉਂਦੇ ਜੀ ਇੱਥੇ ਮੰਦਿਰ 'ਚ, ਤੇ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਹੈ, ਇਹ ਹਿੰਦੂਆਂ ਦਾ ਬਹੁਤ ਵੱਡਾ ਤਿਉਹਾਰ ਹੈ। ਅਸੀਂ ਸਾਰੇ ਇਸ ਨੂੰ ਧੂਮਧਾਮ ਨਾਲ ਮਨਾਉਂਦੇ ਹਾਂ।
ਸੋ ਤੁੰਗਨਾਥ ਮੰਦਿਰ ਬੜਾ ਪ੍ਰਾਚੀਨ ਮੰਦਿਰ ਹੈ। ਤੁਸੀਂ ਸ਼ਰਧਾਲੂ ਦੇਖ ਸਕਦੇ ਹੋ, ਸਵੇਰ ਤੋਂ ਆਉਣਾ ਜਾਣਾ ਸ਼ਰਧਾਲੂ ਲੱਗੇ ਹਨ, ਲਾਈਨਾਂ ਲੱਗੀਆਂ ਹੋਈਆਂ ਨੇ। ਗੱਲਬਾਤ ਕਰਾਂਗੇ।
ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਾਚੀਨ ਮੰਦਿਰ ਸ੍ਰੀ ਤੁੰਗਨਾਥ ਜੀ ਸੇਵਾ ਸੰਮਤੀ ਅਤੇ ਨੇੜੇ ਦੇ ਇਲਾਕਾ ਨਿਵਾਸੀਆਂ ਵੱਲੋਂ, ਜਿਵੇਂ urban estate phase 1, 2, 3, Sheikhpura, Punjabi university, Delwal, Bahadurgarh ਅਤੇ ਦੂਰ ਦੁਰਾਡੇ ਸ਼ਰਧਾਲੂ ਦੁਆਰਾ ਬਹੁਤ ਧੂਮਧਾਮ ਸ਼ਿਵਰਾਤਰੀ ਦਾ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਕਮੇਟੀ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਤਾਂ ਕਿ ਸ਼ਰਧਾਲੂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਕੱਲ੍ਹ ਰਾਤ ਸਾਡੇ ਅਰਬਨ ਸਟੇਟ ਫੇਜ਼ 2 ਵਿੱਚੋਂ ਇੱਕ ਜਾਗੋ ਨਿਕਲੀ, ਉਸ ਦੇ ਵਿੱਚ ਵੀ ਲੰਗਰ ਦਾ ਇੰਤਜ਼ਾਮ ਕੀਤਾ ਗਿਆ। ਅੱਜ ਸ਼ਿਵਰਾਤਰੀ ਦਾ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸ਼ਰਧਾਲੂਆਂ ਦਾ ਰਸ਼ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਹੈ। ਸ਼ਰਧਾਲੂਆਂ ਵੱਲੋਂ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਹੈ। ਅਸੀਂ ਇਸ ਸ਼ਰਧਾਲੂਆਂ ਦੇ ਸਹਿਯੋਗ ਨਾਲ ਹੀ ਹਰ ਕੰਮ ਕੀਤਾ ਜਾ ਰਿਹਾ ਹੈ। ਤੁਹਾਨੂੰ ਕਿਵੇਂ ਲੱਗਿਆ ਸਜਾਵਟ ਵਗੈਰਾ, ਕਿਵੇਂ ਕਮੇਟੀ ਵੱਲੋਂ ਪ੍ਰਬੰਧ ਕੀਤੇ ਸਾਰੇ?
शिवरात्रि की सबसे हिंदू धर्म का सबसे बढ़िया हमारा ये एक तरह से त्यौहार मना के हम चलते हैं। प्रभु की बड़ी कृपा होती है कि जिसको ये मौका मिलता है कि जल चढ़ाने का, तो हम सबको बड़ा मौका, अच्छा मौका मिला है कि जल चढ़ाने का सौभाग्य प्राप्त हुआ है। हम सब परिवार आए हैं प्रभु के चरणों में जल चढ़ाने के लिए।
ਸਕਦੇ ਹੋ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ Shiv ਭੋਲੇਨਾਥ ਨੂੰ ਮਨਾਉਣ ਵਾਸਤੇ। ਕਿਹਾ ਜਾਂਦਾ ਸ਼ਿਵਰਾਤਰੀ ਦਾ ਆਪਣਾ ਇੱਕ ਮਹੱਤਵ ਹੈ। ਇਸ ਦਿਨ Shiv ਭੋਲੇਨਾਥ ਦਾ ਵਿਆਹ ਹੋਇਆ ਸੀ ਤੇ ਜਿਹਦੇ ਚੱਲਦੇ ਲੋਕੀ ਬੜੀ ਧੂਮਧਾਮ ਦੇ ਨਾਲ, ਸ਼ਰਧਾ ਦੇ ਨਾਲ ਸ਼ਿਵਰਾਤਰੀ ਮਨਾਉਂਦੇ ਨੇ ਤੇ Shiv ਭੋਲੇਨਾਥ ਤੋਂ ਆਪਣਾ ਵਰ ਲੈਣ ਦੇ ਲਈ ਆਪਣੀ ਮਨੋਕਾਮਨਾ ਵਾਸਤੇ ਜਲ ਚੜਾਉਂਦੇ ਨੇ।
ਅੱਜ ਸਾਡੇ ਤੁੰਗਨਾਥ ਕਮੇਟੀ ਦੇ ਵਿੱਚ ਵੱਲੋਂ ਸ਼ਿਵਰਾਤਰੀ ਦਾ ਮੇਲਾ ਲੱਗਿਆ ਹੋਇਆ ਹੈ। ਸਾਰੇ ਭਗਤਾਂ ਨੂੰ ਅੱਜ ਦਰਸ਼ਨ ਕਰਨ ਦੇ ਮੌਕਾ ਮਿਲ ਰਿਹਾ ਹੈ। ਕੱਲ੍ਹ ਨੂੰ ਭੰਡਾਰਾ ਹੋਏਗਾ ਤੇ ਸਾਰੇ ਭਗਤਾਂ ਨੂੰ ਅਸੀਂ ਕਹਾਂਗੇ ਵੀ ਆ ਕੇ ਭੰਡਾਰਾ ਜ਼ਰੂਰ ਖਾਣ।
ਸ਼ਿਵਰਾਤਰੀ ਕਿਉਂ ਮਨਾਈ ਜਾਂਦੀ ਹੈ ਜੀ?
ਦੇਖੋ ਜੀ, ਪੁਰਾਣੇ ਕਥਾਵਾਂ ਦੇ ਮੁਤਾਬਕ ਜਿਹੜੀ ਹੈਗੀ ਹੈ ਮਹਾਸ਼ਿਵਰਾਤਰੀ ਦਾ ਜਿਹੜਾ ਪਰਬ ਹੈ, ਇਸ ਦਿਨ ਭੋਲੇਨਾਥ ਜੀ ਦਾ ਵਿਆਹ ਹੋਇਆ ਸੀਗਾ, ਜਿਸ ਨੂੰ ਹਰ ਪੂਰੇ ਦੇਸ਼ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤੇ ਤੁੰਗਨਾਥ ਜੀ ਦਾ ਜਿਹੜਾ ਕੁਝ ਇਤਿਹਾਸ ਹੈਗਾ, ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਜਾਣੂ ਕਰਵਾ ਦੇਵਾਂ, ਜਿਹਦੇ ਵਿੱਚ ਜਿਹੜਾ ਇਹ ਤੁੰਗਨਾਥ ਦਾ ਮਤਲਬ ਜਿਹੜਾ ਹੈਗਾ, ਇਹ ਕੇਦਾਰਨਾਥ ਤੋਂ ਦੇ ਨਾਲ ਮੇਲ ਖਾਂਦਾ ਹੈ, ਕਿਉਂਕਿ ਜਦੋਂ ਮਹਾਭਾਰਤ ਦਾ ਯੁੱਧ ਹੋਇਆ ਸੀ, ਉਸ ਟਾਈਮ ਪਾਂਡਵਾਂ ਨੇ ਬ੍ਰਹਮ ਹੱਤਿਆ ਤੇ ਪਿੱਤਰ ਹੱਤਿਆ ਕਰਨ ਦੇ ਦੋਸ਼ ਦੇ ਵਿੱਚ ਵੀ ਭੋਲੇਨਾਥ ਜੀ ਇਹਨਾਂ ਤੋਂ ਨਾਰਾਜ਼ ਹੋ ਗਏ ਸਨ। ਉਹਨਾਂ ਨੂੰ ਦਰਸ਼ਨ ਨਾ ਦੇਣ ਦੇ ਕਾਰਨ ਉਹਨਾਂ ਨੇ ਆਪਣੇ ਦੇਵ ਪ੍ਰਵਾਗ ਤੋਂ ਅੱਗੇ ਗੁਪਤ ਕਾਸ਼ੀ ਹੈਗੀ ਹੈ, ਉੱਥੇ ਵਾਸ ਕੀਤਾ। ਫਿਰ ਉਹ ਕੇਦਾਰਨਾਥ ਦੇ ਮੰਦਿਰ ਜਿੱਥੇ ਆਪਣੇ ਸਥਾਪਿਤ ਨੇ, ਉੱਥੇ ਉਹਨਾਂ ਨੇ ਨੰਦੀ ਮਹਾਰਾਜ ਦਾ ਰੂਪ ਧਾਰਨ ਕਰਕੇ, ਜਿਹੜੇ ਪਾਂਡਵ ਸੀਗੇ ਉਹ ਵੀ ਅੱਛੇ ਵਿਦਵਾਨ ਸੀਗੇ, ਜਦੋਂ ਉਹਨਾਂ ਨੇ ਦੇਖਿਆ ਵੀ ਭੋਲੇਨਾਥ ਕਿਉਂ ਨਹੀਂ ਮਿਲਦੇ ਹੈਗੇ, ਜਦ ਦੇਖਿਆ ਵੀ ਨੰਦੀ ਦੇ ਰੂਪ ਦੇ ਵਿੱਚ ਭੋਲੇਨਾਥ ਜੀ ਉੱਥੇ ਬਿਰਾਜਮਾਨ ਨੇ, ਤੇ ਉੱਥੇ ਗਏ। ਉੱਥੇ ਜਾਣ ਤੋਂ ਪਹਿਲਾਂ ਭੋਲੇਨਾਥ ਜੀ ਇੱਕ ਜ਼ਮੀਨ ਦੇ ਵਿੱਚ ਸਮਾ ਗਏ। ਕੇਦਾਰ ਦਾ ਨਾਮ ਮਤਲਬ ਇਹ ਹੁੰਦਾ ਦਲਦਲ ਜਿਹਨੂੰ ਕਹਿੰਦੇ ਨੇ, ਤੇ ਨਾਥ ਜਿਹੜੇ ਵੀ ਪਿੱਛੇ ਜਿਹੜਾ ਉੱਥੇ ਭੋਲੇਨਾਥ ਜੀ ਦਾ ਜਿਹੜਾ ਜਿਵੇਂ ਨੰਦੀ ਦਾ ਜਿਹੜਾ ਹੈਗਾ ਪਿੱਠ ਦਾ ਉਹ ਸਰੂਪ ਹੈਗਾ, ਤੇ ਤੁੰਗਨਾਥ ਦਾ ਜਿਹੜਾ ਹੈਗਾ ਉੱਥੇ ਉਹਨਾਂ ਦੀ ਬਾਜੂਆਂ ਦਾ ਸਰੂਪ ਦਿੱਤਾ ਗਿਆ, ਜਿਹਨਾਂ ਤੁੰਗਨਾਥ ਮੰਦਿਰ ਨਾਮ ਸਥਾਪਿਤ ਹੋਇਆ ਹੈ। ਇਹ ਮੰਦਿਰ ਜਿਹੜੇ ਆਪਣੇ ਹੈਗਾ, ਇਹ ਦੁਨੀਆ ਦੇ ਵਿੱਚ ਤਕਰੀਬਨ ਸਭ ਤੋਂ ਹਾਈਟ ਦੇ ਉੱਪਰ ਇਹੀ ਮੰਦਿਰ ਹੈਗਾ, ਜਿਹੜਾ ਕਿ ਉੱਤਰਾਖੰਡ ਦੇ ਵਿੱਚ ਸਥਾਪਿਤ ਹੈ। ਬਾਕੀ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਸ਼ਰਧਾਲੂਆਂ ਨੂੰ ਵੀ ਇਹ ਪ੍ਰਾਚੀਨ ਮੰਦਿਰ ਹੈਗਾ, ਘੱਟੋ ਘੱਟ ਜੇ ਆਪਣੇ ਰਿਕਾਰਡ ਦੇ ਮੁਤਾਬਕ ਦੇਖਿਆ ਜਾਵੇ ਤਾਂ ਘੱਟੋ ਘੱਟ 150 175 ਸਾਲ ਪੁਰਾਣਾ ਮੰਦਿਰ ਹੈ, ਵੀ ਜਿਹਦੇ ਵਿੱਚ ਮਹਾਰਾਜਾ ਨਰਿੰਦਰ ਸਿੰਘ ਆਪਣੇ ਤਿੰਨ ਤੀਰਥ ਯਾਤਰਾ ਕਰਕੇ ਆਏ ਸੀਗੇ। ਉਹਨਾਂ ਨੇ ਤਿੰਨ ਮੰਦਿਰ ਸਥਾਪਿਤ ਕਰਾਏ ਆ ਆਪਣੇ, ਬਦਰੀਨਾਥ ਮੰਦਿਰ, ਤੁੰਗਨਾਥ ਮੰਦਿਰ ਤੇ ਕੇਦਾਰਨਾਥ ਮੰਦਿਰ ਪਟਿਆਲੇ ਜਿਹੜੇ ਹੈਗੇ ਮਥੁਰਾ ਕਲੋਨੀ ਦੇ ਵਿੱਚ। ਤੇ ਉਹ ਕਹਿੰਦੇ ਵੀ ਅਸੀਂ ਤਾਂ ਮਹਾਰਾਜੇ ਹੈਗੇ, ਵੀ ਅਸੀਂ ਤਾਂ ਸਾਡੇ ਕੋਲ ਹਰ ਇੱਕ ਚੀਜ਼ ਦਾ ਸਹੂਲਤ ਹੈਗੀ ਵੀ ਅਸੀਂ ਜਾ ਸਕਦੇ ਹਾਂ। ਅਸੀਂ ਪਰਜਾ ਦੀ ਸਹੂਲਤ ਵਾਸਤੇ ਉਹਨਾਂ ਨੇ ਇਹ ਤਿੰਨ ਮੰਦਿਰ ਸਥਾਪਿਤ ਕੀਤੇ ਹਨ, ਜਿਨ੍ਹਾਂ ਦਾ ਅੱਜ ਬੜੀ ਧੂਮਧਾਮ ਨਾਲ ਇਹ ਪਰਬ ਚੱਲ ਰਿਹਾ ਹੈ ਤੇ ਬੜੀ ਸਰਧਾ ਲੋਕਾਂ ਦੇ ਵਿੱਚ ਛਾਈ ਆਈ ਵੀ ਹੈ। ਆ ਸਰਧਾ ਤੁਸੀਂ ਦੇਖ ਸਕਦੇ ਹੋ ਵੀ ਭੀੜ ਕਿੰਨੀ ਲੱਗੀ ਵੀ ਹੈ, ਮੇਲਾ ਬਹੁਤ ਭਰਿਆ ਵਾ। ਤੇ ਸਾਰਿਆਂ ਨੂੰ ਮੈਂ ਇਹੀ ਅਪੀਲ ਕਰੂੰਗਾ ਵੀ ਵੱਧ ਤੋਂ ਵੱਧ ਇਸ ਮੰਦਿਰ ਦੇ ਵਿੱਚ ਦਰਸ਼ਨ ਕਰਨ ਤੇ ਖੁਸ਼ੀਆਂ ਪ੍ਰਾਪਤ ਕਰਨ।
ਵਧਾਈ ਦੇ ਦਿਓ, ਵਧਾਈ ਦੇ ਦਿਓ।
ਤੇ ਸਾਰੇ ਭਗਤਾਂ ਨੂੰ Maha Shivratri ਦੀ ਲੱਖ ਲੱਖ ਵਧਾਈ ਹੋਵੇ ਤੇ ਸਾਡੇ ਜਿਹੜੇ ਟੀਵੀ ਚੈਨਲ ਵਾਲੇ ਨੇ, ਇਹਨਾਂ ਨੂੰ ਵੀ ਲੱਖ ਲੱਖ ਵਧਾਈ ਹੋਵੇ ਮਹਾਸ਼ਿਵਰਾਤਰੀ ਦੀ। ਜੈ ਭੋਲੇਨਾਥ, ਜੈ ਸ਼੍ਰੀ ਰਾਮ।
ਭੋਲੇਨਾਥ ਸਾਰਿਆਂ ਨੂੰ ਖੁਸ਼ ਕਰਦੇ ਨੇ ਤੇ ਤਾਂ ਹਰ ਸਾਲ ਹੀ ਅਸੀਂ ਸ਼ਿਵਰਾਤਰੀ ਨੂੰ ਉਰੇ ਆਉਂਦੇ ਹਾਂ। ਬਹੁਤ ਵਧੀਆ ਵਿਵਸਥਾ ਹੁੰਦੀ ਹੈ। ਸਾਰਾ ਸਾਲ ਅਸੀਂ ਸ਼ਿਵਰਾਤਰੀ ਦੀ ਉਡੀਕ ਕਰਦੇ ਹਾਂ, ਕਿਉਂਕਿ ਅਸੀਂ ਇਸ ਮੰਦਿਰ 'ਚ ਵੀ ਆਉਂਦੇ ਹਾਂ ਤੇ ਸਾਨੂੰ ਉਰੇ ਬਹੁਤ ਮਨ ਨੂੰ ਇੱਕ ਸ਼ਾਂਤੀ ਮਿਲਦੀ ਹੈ।
ये हमारा एक स्पेशल पर्व है जिसका हमें बेसब्री से इंतज़ार रहता है कि कब शिवरात्रि आएगी। और जिस प्रकार हम अपनी मैरिज एनिवर्सरी सेलिब्रेट करते हैं, ऐसे ही हम चाहते हैं कि सब लोग भोलेनाथ की मैरिज एनिवर्सरी सेलिब्रेट करें।
ਸੋ ਤੁੰਗਨਾਥ ਮੰਦਿਰ ਦੇ ਪੁਜਾਰੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਪੰਡਿਤ ਜੀ, ਕਿੱਦਾਂ ਦਾ ਹਰ ਸਾਲ ਸ਼ਰਧਾ ਨਾਲ ਲੋਕੀ ਭਗਤ ਇੱਥੇ ਮੱਥਾ ਟੇਕਣ ਲਈ ਆਉਂਦੇ ਨੇ Shiv ਭੋਲੇਨਾਥ ਤੋਂ ਮਨੋਕਾਮਨਾ ਪੂਰੀਆਂ ਕਰਨ ਵਾਸਤੇ, ਸ਼ਿਵਰਾਤਰੀ ਕਿਉਂ ਮਨਾਈ ਜਾਂਦੀ ਹੈ ਜੀ?
बोल शंकर भगवान की जय। ॐ खरवस्तूलतनं गजेन्द्रवदनं लम्बोदरं सुन्दरं परिषन्दनमद्गन्धलुब्धमधुव्यालोलगण्डस्थलं दन्ताघातविदारितारिरुदरे सिन्दूरशोभाकरं वन्दे शैलसुतासुतं गणपतिं सिद्धिप्रदां कामदम्। ॐ ध्याये नित्यं महेशं रजतगिरिनिभं चारुचन्द्रावतंसं रत्नाकल्पोज्ज्वलाङ्गं भस्मृगवरावीतिहस्तं प्रसन्नं पद्मासीनं समस्तासुतमर्गणे व्याघ्रकीर्तिं वशानां विश्वाधं विश्वबन्धं निखिलभयहरं पंचवक्त्रं त्रिनेत्रं। बोल शंकर भगवान की जय। मेरे बच्चों, हर साल की तरह इस वर्ष भी बड़े धूमधाम के साथ हमारे तुंगनाथ मंदिर में बड़ी शिवरात्रि का पर्व बड़ी धूमधाम से मनाया जा रहा है। Shiv का मतलब होता है कल्याण। आपने मेरे को पूछा कि शिवरात्रि क्यों मनाई जाती है। आज के दिन भगवान शंकर की माँ पार्वती के साथ ब्याह हुआ था और इसके उसकी की वजह से जो है आज शिवरात्रि का पर्व मनाया जाता है।
ਸੋ ਜਦੋਂ ਹਰਿਦੁਆਰ ਤੋਂ ਕੋਈ ਸ਼ਰਧਾਲੂ ਨੇ ਗੰਗਾ ਜਲ ਲੈ ਕੇ ਆਉਂਦੇ ਨੇ, ਕਾਵੜੀ ਕਹਿੰਦੇ ਆ, ਉਹਨਾਂ ਦਾ ਕੀ ਮਹੱਤਵ ਹੈ?
सबसे पहले जो कावड़ यात्रा शुरू हुई थी वो माँ पार्वती ने भगवान शंकर को खुश करने के लिए कावड़ यात्रा शुरू की थी। तब से ही प्राचीन काल से प्रथा चली आ रही है कि भगवान शंकर को अगर बनाना है, उनको खुश करना है तो माँ गंगा को गंगा जल ला करके भगवान शंकर का अभिषेक कराया जाए।
ਜੀ। ਸੋ ਪੰਡਿਤ ਜੀ, ਕੀ ਕੀ ਚੜ੍ਹਾਉਣ ਦੇ ਨਾਲ Shiv ਭੋਲੇਨਾਥ ਦੀ ਮਨੋਕਾਮਨਾ ਪੂਰੀਆਂ ਕਰਦੇ ਨੇ, ਕੀ ਕੀ ਚੜਾਇਆ ਜਾਂਦਾ ਜੀ?
हाँ, पंचामृत, दूध, दही, घी, शहद, शक्कर, काले तिल, दुब और बेलपत्र इत्यादि, धतूरा, आक के फूल इत्यादि चढ़ाने से भगवान शंकर जल्दी प्रसन्न हो जाते हैं और इसी को जो है भगवान शंकर को चढ़ाने से उसका बहुत बड़ा महत्व होता है।
ਸੋ ਤੁੰਗਨਾਥ ਮੰਦਿਰ ਦੇ ਪ੍ਰਧਾਨ ਸਾਡੇ ਨਾਲ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕੀ ਪ੍ਰਬੰਧ ਕੀਤੇ ਗਏ ਨੇ ਜੀ ਮੰਦਿਰ ਦੇ ਵਿੱਚ ਸ਼ਰਧਾਲੂਆਂ ਨੂੰ ਲੈ ਕੇ ਜੀ?
ਸ਼ਰਧਾਲੂਆਂ ਦੇ ਲਈ, ਬੋਲੋ ਸ਼ੰਕਰ ਭਗਵਾਨ ਕੀ ਜੈ, ਹਰ ਹਰ ਮਹਾਦੇਵ। ਸ਼ਰਧਾਲੂਆਂ ਲਈ ਇੱਥੇ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਹੈ। ਵਰਤ ਵਾਲੀ ਬਰਫੀ ਚੱਲ ਰਹੀ ਹੈ, ਵਰਤ ਵਾਲੇ ਪਕੌੜੇ ਚੱਲ ਰਹੇ ਹੈ, ਕਿ ਵਰਤ ਵਾਲੀ ਖੀਰ ਚੱਲ ਰਹੀ ਹੈ ਔਰ ਚਾय ਚੱਲ ਰਹੀ ਹੈ ਇਸ ਕਰਕੇ। और दूसरा, कल को हमारा भंडारा है, कल को भंडारा है, भंडारे में सब कुछ बनेगा और ये सब श्रद्धालुओं के लिए यही कर रहे हैं, श्रद्धालुओं के ही सहयोग से कर रहे हैं।
ਸੋ ਇਹ ਕਿੰਨੇ ਸਮੇਂ ਤੱਕ ਸ਼ਾਮ ਦੇ ਮੰਦਿਰ ਖੁੱਲ੍ਹਾ ਰਹਿੰਦਾ ਜੀ ਸ਼ਿਵਰਾਤਰੀ ਵਾਲੇ ਦਿਨ?
शिवरात्रि वाले दिन तो सर रात को भी खुला रहेगा, रात को भी खुला।
ਸੋ ਹਰ ਸਾਲ ਦੀ ਤਰ੍ਹਾਂ ਸ਼ਰਧਾਲੂ ਵੱਧਦੇ ਨੇ ਜੀ, ਜਿਵੇਂ ਵੀ ਦੇਖਦੇ ਹਾਂ ਅਸੀਂ ਸਵੇਰ ਤੋਂ ਲਾਈਨਾਂ ਲੱਗਣਾ ਸ਼ੁਰੂ ਹੋ ਗਈਆਂ ਨੇ ਜੀ।
ਹਾਂ, ਵੱਧਦੇ ਲਾਈਨਾਂ ਤਾਂ ਲੱਗਦੀਆਂ, ਹਰ ਸਾਲ ਹੀ ਲੱਗਦੀਆਂ, ਰੋਡ ਤੱਕ ਲਾਈਨਾਂ ਜਾਂਦੀਆਂ, ਮੇਨ ਰੋਡ ਤੱਕ ਚਲੀ ਜਾਂਦੀ ਹੈ ਲਾਈਨ।
ਤੇ ਸਰਕਾਰ ਵੱਲੋਂ ਵੀ ਕੋਈ ਸਹਾਇਤਾ ਕੀਤੀ ਜਾਂਦੀ ਹੈ? ਪ੍ਰਾਚੀਨ ਮੰਦਿਰ ਹੈ ਜੀ ਸ਼ਹਿਰ ਦਾ।
ਨਹੀਂ, ਇਹਨਾਂ ਦੇ ਪੰਡਿਤ ਜੀ ਹੈ ਇਹਨਾਂ ਦੇ ਨਾਲ, ਵੈਸੇ ਤਾਂ ਫਾਈਨੈਂਸ਼ੀਅਲੀ ਨਹੀਂ ਆਪਾਂ ਕਹਿ ਸਕਦੇ, ਬਾਕੀ ਸਾਰੀ ਇਹਨਾਂ ਦੀ ਸਪੋਰਟ ਵੀ ਹੁੰਦੀ ਹੈ ਸਰਕਾਰ ਦੀ ਹਰ ਪਾਸੋਂ। ਇਹਨਾਂ ਸਾਡੇ ਕਰਦੇ, ਮਨਜ਼ੂਰੀ ਦੇਣੀ ਹੈ ਜਾਂ ਕੁਛ ਕਰਨੀ ਹੈ, ਸਭ ਕੁਝ ਕਰਦੇ ਹਾਂ ਅਸੀਂ, ਮਨਜ਼ੂਰੀ ਲੈ ਕੇ ਸਾਰੇ ਕੰਮ ਕਰਦੇ ਹਾਂ।
Shiv Shiv ਭੋਲੇ। हाँ जी, ये मंदिर हैगा जी श्री तुंगनाथ मंदिर जी। ये मंदिर बहुत ही पुराना मंदिर है। हम जो भी भक्तजन हैं बहुत ही सदियों से यहाँ पर आ रहे हैं, पूजा पाठ करते हैं, रब का ध्यान करते हैं। हम तो शुरू से, जब से मेरी शादी हुई उससे पहले मेरे हस्बैंड टाइम से यहाँ पर आ रहे हैं और बहुत ही श्रद्धा से, भक्ति भाव से इनकी पूजा करते हैं, इनका ध्यान करते हैं। इस मंदिर में बहुत कुछ मिला है और मिलता रहेगा। आप सबसे आप यही विनती है, आप मंदिर में आओ, पूजा पाठ करो, रब का ध्यान लगाओ और रब से आशीर्वाद लो। बोलो बम बम Shiv Shiv जय भोले बाबा की जय।
ਕਲਸ਼ ਯਾਤਰਾ ਕਿਉਂ ਕੱਢ ਰਹੇ ਜੀ? ਹਾਂ, ਕਲਸ਼ ਯਾਤਰਾ ਦਾ ਕੀ ਮਹੱਤਵ ਹੈ ਜੀ?
ਹਾਂਜੀ, ਇਹ ਸ਼੍ਰੀ ਤੁੰਗਨਾਥ ਜੀ ਦਾ ਮੰਦਿਰ ਹੈ ਔਰ ਪਟਿਆਲਾ ਮਹਾਰਾਜ ਨੇ ਚਾਰ ਧਾਮ ਹੈ ਆਪਣੇ ਪਟਿਆਲੇ ਦੇ ਵਿੱਚ, ਤੁੰਗਨਾਥ, ਬਦਰੀਨਾਥ, ਕੇਦਾਰਨਾਥ और भूतनाथ। चारों धामों में से एक ये धाम है, बहुत पुराना, 100 साल से ऊपर हो गए हैं इस मंदिर में को। इस मंदिर में जो भी आता है श्रद्धा से, वो भोलेनाथ उसकी मनोकामना शीघ्र अतिशीघ्र पूरी कर देते हैं। बम बम भोले बम बम।
ਸੋ ਦਰਸ਼ਕੋ, ਜਿਵੇਂ ਤੁਸੀਂ ਦੇਖਿਆ ਹੀ ਹੈ, ਸ਼ਿਵਰਾਤਰੀ ਨੂੰ ਲੈ ਕੇ ਭਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਆਪਣੀ ਮਨੋਕਾਮਨਾ ਪੂਰੀਆਂ ਕਰਨ ਦੇ ਲਈ ਲੋਕੀ ਲਾਈਨਾਂ ਦੇ ਵਿੱਚ ਲੱਗੇ ਨੇ, Shiv ਭੋਲੇਨਾਥ ਦੇ ਉੱਤੇ ਪ੍ਰਸ਼ਾਦ ਚੜਾਉਣ ਤਿਆਰ ਬੈਠੇ ਨੇ। ਸੋ ਜੁੜੇ ਰਹੋ D5 channel Punjabi ਦੇ ਨਾਲ। ਸੋ ਅਸੀਂ ਤੁੰਗਨਾਥ ਮੰਦਿਰ ਵਿਖੇ ਪਹੁੰਚੇ ਸੀਗੇ, ਜੋ ਕਿ ਅਰਬਨ ਸਟੇਟ ਫੇਸ 1 ਦੇ ਵਿੱਚ ਪੈਂਦਾ, ਤੇ ਸ਼ਿਵਰਾਤਰੀ ਨੂੰ ਲੈ ਕੇ ਦੇਖਿਆ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਆਪਣੀ ਮਨੋਕਾਮਨਾ ਪੂਰੀਆਂ ਕਰਨ ਲਈ ਲੋਕੀ ਸਵੇਰ ਤੋਂ ਹੀ ਮੰਦਿਰਾਂ ਦੇ ਵਿੱਚ ਪਹੁੰਚ ਗਏ ਨੇ ਤੇ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਬੜੀ ਧੂਮ-ਧਾਮ ਦੇ ਨਾਲ ਮੰਦਿਰ ਸਜਾਇਆ ਹੋਇਆ। ਸੋ ਇਸੇ ਦੀ ਤਰ੍ਹਾਂ ਇੱਕ ਵਾਰ ਫੇਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।